ਕਿਵੇਂ ਦੇਖਦੇ ਹੋ ਅੱਜ ਸਰਕਾਰ ਨੇ ਮਜ਼ਦੂਰ ਦਿਵਸ ਤੇ ਛੁੱਟੀ ਕੀਤੀ ਆ ਤੇ ਮਜ਼ਦੂਰ ਦਿਵਸ ਆ ਜਿਹੜਾ ਮਨਾਇਆ ਜਾ ਰਿਹਾ?
ਛੁੱਟੀ ਤਾਂ ਹੋਣੀ ਨਹੀਂ ਚਾਹੀਦੀ ਸਾਡੇ ਹਿਸਾਬ।
ਤੇ ਛੁੱਟੀ ਦਾ ਹੱਕ ਤਾਂ ਸਾਡਾ ਸੀਗਾ ਅੱਜ ਦਾ, ਛੁੱਟੀ ਮਨਾਈ ਜਾਂਦੇ ਐ ਸਰਕਾਰੀ ਬੰਦੇ ਮੁਲਾਜ਼ਮ। ਕਦੇ ਘਰੇ ਬੱਠਲ ਵੇਚਦਾ ਹੈ, ਕਦੇ ਕੋਈ ਲੋਹਾ ਲੱਕੜ ਵੇਚਤਾ। ਜਨਾਨੀ ਨੂੰ ਪੁੱਛ ਲਿਆ ਘਰੇ ਜਾ ਕੇ, ਕੋਈ ਲੋਹਾ ਲੂਹਾ ਹੈਗਾ ਉਹ ਵੇਚ ਦੇ, 50 ਰੁਪਏ ਬਣ ਜਾਣਗੇ। ਆਟਾ ਅੱਜ ਦਾ ਦਿਨ ਲਿਆ, ਕੱਲ ਮੇਰੀ ਦਿਹਾੜੀ ਲੱਗ ਜੂਗੀ, ਕੋਈ ਨਾ ਕੱਲ ਦਾ ਆਪਾਂ ਕਰ ਲਾਂਗੇ।
ਜੇ ਕਿਸੇ ਨੇ ਜੇ 500 ਚ ਗੱਲ ਕਰਤੀ, ਦੂਜਾ ਕਹਿੰਦਾ ਬਈ ਮੈਂ 250 ਚ ਜਾ ਵੜਦਾ, ਕਰ ਦੇਣਾ ਕੰਮ। ਉਹ ਵੀ ਕੋਈ ਸਹੂਲਤ ਨਹੀਂ ਮਿਲਦੀ ਜੀ ਲਾਭਪਾਤਰੀ ਕਾਰਡ ਦੀ ਵੀ। ਮੇਰਾ ਫਾਰਮ ਪਿਆ ਗਾ, ਮੈਂ ਆ ਭਰ ਕੇ ਅੱਧਾ ਰੱਖੀ ਬੈਠਾਂਗਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। 1 ਮਈ ਯਾਨੀ ਅੱਜ ਮਜ਼ਦੂਰ ਦਿਵਸ ਨੂੰ ਲੈ ਕੇ ਪੂਰੀ ਦੁਨੀਆ ਭਰ ਵਿੱਚ ਜੇ ਆਪਾਂ ਕਹਿ ਦਈਏ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ, ਪਰ ਆਖਰ ਮਜ਼ਦੂਰ ਦੀ ਜਿਹੜੀ ਹਾਲਤ ਆ ਉਹ ਬੜੀ ਤਰਸਯੋਗ ਆ। ਭਾਵੇਂ ਕਿ ਸਰਕਾਰਾਂ ਵੱਲੋਂ ਲਗਾਤਾਰ ਵਾਅਦੇ ਤੇ ਦਾਅਵੇ ਕੀਤੇ ਜਾਂਦੇ ਆ ਵੀ ਮਜ਼ਦੂਰਾਂ ਦੀ ਜਿਹੜੀ ਹਾਲਤ ਸੁਧਾਰ ਦਿੱਤੀ ਜਾਵੇਗੀ ਤੇ ਨਵੀਆਂ-ਨਵੀਆਂ ਪਾਲਿਸੀਆਂ ਵੀ ਲੈ ਕੇ ਆਉਂਦੀਆਂ, ਪਰ ਬਠਿੰਡਾ ਦੇ ਲੇਬਰ ਚੌਂਕ ਵਿੱਚ ਖੜੇ ਆ, ਉੱਥੇ ਜਿੱਥੇ ਮਜ਼ਦੂਰ ਆ, ਅਕਸਰ ਹੀ ਤੁਸੀਂ ਦੇਖਦੇ ਵੀ ਹੋਵੋਗੇ ਜਿਹੜੇ ਸ਼ਹਿਰ ਵਾਸੀ ਨੇ, ਤੇ ਇੱਥੇ ਜਦੋਂ ਵੀ ਕੋਈ ਵਿਅਕਤੀ ਆਉਂਦਾ ਤੇ ਮਜ਼ਦੂਰ ਕਾਫੀ ਸਾਰੇ ਉਹਨੂੰ ਇੱਕ ਤਰ੍ਹਾਂ ਦਾ ਘੇਰਾ ਪਾ ਲੈਂਦੇ। ਕਾਰਨ ਕੀ ਆ ਵੀ ਜਿਹੜੇ ਹਾਲਾਤ ਮਜ਼ਦੂਰ ਦੇ ਬਹੁਤ ਤਰਸਯੋਗ ਆ ਤੇ ਉਹਨੂੰ ਲੱਗਦਾ ਹੁੰਦਾ ਵੀ ਹਰੇਕ ਵਿਅਕਤੀ ਨੂੰ ਵੀ ਮੇਰੀ ਜਿਹੜੀ ਦਿਹਾੜੀ ਉਹ ਲੱਗ ਜਾਵੇ, ਪਰ ਉਹ ਇੱਕ ਵਿਅਕਤੀ ਨੂੰ ਲੈ ਕੇ ਜਾਣਾ ਹੁੰਦਾ, ਪਰ ਬਾਕੀ ਸਾਰਿਆਂ ਵੱਲੋਂ ਜ਼ਰੂਰ ਘੇਰਾ ਪਾ ਕੇ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਵਾਂਗੇ। ਤੇ ਸਾਡੇ ਨਾਲ ਮਜ਼ਦੂਰ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਗੁਰਪ੍ਰੀਤ ਆ ਬਾਈ ਨਾਮ।
ਕਿਹੜੇ ਪਿੰਡ ਤੋਂ ਤੁਸੀਂ?
ਇੱਥੋਂ ਹੀ ਆ ਜੀ, ਬਠਿੰਡੇ ਤੋਂ ਹੀ ਆ।
ਕਿਵੇਂ ਦੇਖਦੇ ਹੋ ਅੱਜ ਸਰਕਾਰ ਨੇ ਮਜ਼ਦੂਰ ਦਿਵਸ ਤੇ ਛੁੱਟੀ ਕੀਤੀ ਆ ਤੇ ਮਜ਼ਦੂਰ ਦਿਵਸ ਆ ਜਿਹੜਾ ਮਨਾਇਆ ਜਾ ਰਿਹਾ?
ਹਾਂਜੀ, ਮਨਾ ਰਿਹਾ ਜਾ ਰਿਹਾ ਜੀ। ਛੁੱਟੀ ਜਿਹੜੀ ਹੈਗੀ ਆ ਜੀ, ਸਾਡੇ ਵਾਸਤੇ ਤਾਂ ਜੀ ਕੋਈ ਛੁੱਟੀ ਨਹੀਂ ਹੈਗੀ ਜੀ। ਸਾਡੇ ਕੋਲ ਨਾ ਹੀ ਕੋਈ ਛੁੱਟੀ ਅਸੀਂ ਕਰੀਏ, ਕਿਉਂਕਿ ਸਾਨੂੰ ਪਤਾ ਹੈਗਾ ਜੀ ਕੰਮ ਕਰਾਂਗੇ ਤਾਂ ਫੇਰ ਹੀ ਸਹੀ ਰਹੂਗਾ। ਠੀਕ ਹੈ ਜੀ, ਤੇ ਬਸ ਠੀਕ ਹੈ, ਅਸੀਂ ਤਾਂ ਬਸ ਕੰਮ 'ਚ ਹੀ ਧਿਆਨ ਆ ਸਾਡਾ ਜੀ। ਕੰਮ ਨਾਲ ਹੀ ਮਤਲਬ ਕਿ ਹੁਣ ਤਾਂ ਪਿਆਰ ਇੰਨਾ ਪਾਤਾ ਜੀ ਸਰਕਾਰਾਂ ਨੇ, ਤੁਸੀਂ ਗੱਲ ਹੀ ਛੱਡ ਦਿਓ, ਕਿਉਂਕਿ ਸਾਨੂੰ ਜਦੋਂ ਪਤਾ ਲੱਗ ਗਿਆ ਵੀ ਅਸੀਂ ਕੰਮ ਇਹੀ ਕਰਨਾ ਗਾ, ਇਹੀ ਚੱਲਣਾ ਗਾ ਜੀ ਅੱਗੇ।
ਚਲੋ ਇੱਕ ਐਂ ਦੱਸੋ ਵੀ ਅੱਗੇ ਇੱਥੇ ਕਾਫੀ ਲੀਡਰ ਆਉਂਦੇ ਸੀ।
ਹਾਂਜੀ ਹਾਂਜੀ।
ਤੇ ਝੰਡਾ ਵੀ ਚੜਾ ਕੇ ਜਾਂਦੇ ਸੀ, ਭਾਵੇਂ ਕਿ ਚਲੋ ਝੰਡਾ ਚੜਾ ਕੇ ਚਲੇ ਹੀ ਜਾਂਦੇ ਸੀ, ਫਰਕ ਪੈਂਦਾ ਕਿ ਨਹੀਂ ਪੈਂਦਾ ਉਹ ਬਾਅਦ ਵਾਲੀ ਗੱਲ ਆ, ਪਰ ਅੱਜ ਆਏ?
ਨਹੀਂ ਨਹੀਂ ਜੀ, ਅੱਜ ਤਾਂ ਕੋਈ ਨਹੀਂ ਆਇਆ ਹੈਗਾ ਜੀ, ਕੋਈ ਨਹੀਂ ਆਇਆ ਹੈਗਾ।
ਉਡੀਕਦੇ ਹੋ ਤੁਸੀਂ ਜਿਵੇਂ ਅੱਗੇ ਆਉਂਦੇ ਸੀ?
ਹਾਂਜੀ, ਉਡੀਕ ਤਾਂ ਹੈਗੀ ਆ ਜੀ, ਚਲੋ ਕੀ ਉਡੀਕ ਕਰੀਏ ਜੀ, ਬਸ ਉਡੀਕਾਂ ਉਡੂਕਾਂ ਖਤਮ ਆ ਜੀ ਇਹਨਾਂ ਦੀਆਂ, ਬਸ ਬਹੁਤ ਧੱਕੇ ਖਵਾ ਤੇ ਜੀ ਸਰਕਾਰਾਂ ਨੇ, ਤੁਸੀਂ ਗੱਲ ਹੀ ਛੱਡ ਦਿਓ, ਖਤਮ ਕਰ ਦਿਓ।
ਮਜ਼ਦੂਰ ਦੀ ਹਾਲਤ ਕਿਹੋ ਜਿਹੀ ਆ? ਕਿੰਨਾ ਕੁ ਗੁਜ਼ਾਰਾ ਹੋ ਜਾਂਦਾ ਵੀ ਜਿਵੇਂ ਹੁਣ ਦਿਹਾੜੀ ਰੋਜ਼ ਲੱਗ ਜਾਂਦੀ ਆ, ਕਿੰਨੀਆਂ ਕੁ ਦਿਹਾੜੀਆਂ ਲੱਗਦੀਆਂ ਤੇ ਜ਼ਿੰਮੇਵਾਰੀ ਕਿੰਨੀ ਕੁ ਆ, ਘਰ ਕਿਵੇਂ ਚੱਲਦਾ?
ਜ਼ਿੰਮੇਵਾਰੀ ਕੋਈ ਨਹੀਂ ਜੀ, ਨਾ ਤਾਂ ਕੋਈ ਅੱਗੇ ਹੈ ਜੀ ਮਜ਼ਦੂਰ ਦੇ, ਨਾ ਕੋਈ ਪਿੱਛੇ ਹੈ ਜੀ, ਨਾ ਕੋਈ ਸੁਣਨ ਵਾਲਾ ਗਾ, ਨਾ ਕੁਛ ਨਹੀਂ ਹੈਗਾ ਜੀ, ਬਸ ਐਂ ਰੁਲਦੇ ਫਿਰਦੇ ਆ ਬਸ, ਤੁਸੀਂ ਗੱਲ ਛੱਡੋ।
ਦਿਹਾੜੀਆਂ ਕਿੰਨੀਆਂ ਲੱਗ ਜਾਂਦੀਆਂ ਮਹੀਨੇ 'ਚ?
ਆਹੀ ਲਾ ਲੈਂਦੇ ਆ ਜੀ 15-20 ਲਾ ਲੈਂਦੇ ਹਾਂ ਜੀ ਦਿਹਾੜੀਆਂ। ਹਾਂਜੀ।
ਮਤਲਬ ਜੇ ਮਹੀਨੇ 'ਚ ਆਪਾਂ ਕਹਿ ਦਈਏ 15-20 ਅੱਧੀਆਂ ਕੁ ਲੱਗ ਜਾਂਦੀਆਂ, ਫਿਰ ਆਉਣੇ ਕਿੰਨੇ ਦਿਨ ਆਓ? 15 ਦਿਨ ਹੀ ਆਉਣੇ ਆ ਕਿ ਮਹੀਨਾ ਆਉਣੇ ਪੂਰੇ?
ਮਹੀਨਾ ਆਉਂਦੇ ਆ ਜੀ ਪੂਰਾ। ਹਾਂਜੀ ਹਾਂਜੀ।
ਤੇ ਫਿਰ ਵਾਪਸ ਮੁੜ ਜਾਂਦੇ ਆ?
ਹਾਂਜੀ, ਵਾਪਸੀ ਮੁੜਨਾ ਪੈਂਦਾ ਜੀ, ਫਿਰ ਹੋਰ ਕੀ ਕਰੀਏ ਜੀ, ਕਰੀ ਜਾਣਾ ਫਿਰ, ਹੋਰ ਕਿੱਧਰ ਵਗ ਜਾਈਏ ਜੀ। ਹਾਂ।
ਬਾਈ ਜੀ, ਹੋਰ ਵੀ ਨੇ ਸਾਡੇ। ਕੀ ਨਾਮ ਹੈ ਬਾਈ?
ਸੁਰਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ?
ਲਾਲ ਸਿੰਘ ਨਗਰ, ਬਠਿੰਡਾ।
ਕੀ ਕਹਿਣਾ ਚਾਹੁੰਦੇ ਆ, ਅੱਜ ਸਰਕਾਰ ਨੇ ਛੁੱਟੀ ਕੀਤੀ ਆ ਤੇ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ?
ਕੀ ਕਹੀਏ ਜੀ, ਹੁਣ ਸਰਕਾਰ ਹੈ, ਠੀਕ ਹੈ ਜੀ, ਹੁਣ ਤਨਖਾਹਾਂ ਇੰਨੀਆਂ ਸਰਕਾਰੀ ਬੰਦਿਆਂ ਦੀਆਂ, ਠੀਕ ਹੈ ਜੀ, ਹੁਣ ਕਿਸੇ ਦੀ 1.5 ਲੱਖ ਹੈ, ਕਿਸੇ ਦੀ ਲੱਖ ਹੈ ਜੀ, ਉਹਨਾਂ ਨੂੰ ਛੁੱਟੀਆਂ ਵੀ ਮਿਲ ਜਾਂਦੀਆਂ, ਮਹੀਨੇ 'ਚ 4 ਛੁੱਟੀਆਂ ਵੀ ਆ ਜਾਂਦੀਆਂ ਉਹਨਾਂ ਦੀ, 8 ਵੀ ਆ ਜਾਂਦੀਆਂ, ਕਈ ਸਰਕਾਰੀ ਛੁੱਟੀਆਂ 5-5 ਇਕੱਠੀਆਂ ਆ ਜਾਂਦੀਆਂ। ਹੁਣ ਵੈਸੇ ਛੁੱਟੀ ਦਾ ਹੱਕ ਤਾਂ ਸਾਡਾ ਸੀਗਾ ਅੱਜ ਦਾ, ਛੁੱਟੀ ਮਨਾਈ ਜਾਂਦੇ ਹੈ ਸਰਕਾਰੀ ਬੰਦੇ ਮੁਲਾਜ਼ਮ ਹੈ ਜੀ। ਹੁਣ ਉਹ ਕੰਮ ਵਾਲੀ ਬਾਈ ਨੂੰ ਵੀ ਐਂ ਕਹਿੰਦੇ ਆ ਕਿ ਮੈਡਮ ਕਹਿੰਦੀ ਤੁਹਾਡਾ ਸਾਹਿਬ ਘਰੇ ਹੈ, ਤੂੰ ਆ ਜੀ, ਜਲਦੀ ਆ ਜੀ ਅਤੇ ਸਾਡੇ ਝਾੜੂ ਪੋਚਾ ਕਰ ਜੀ ਆ ਕੇ। ਕਹਿਣਾ ਤਾਂ ਉਹਨਾਂ ਨੇ ਐਂ ਸੀਗਾ ਬਈ ਅੱਜ ਲੇਬਰ ਡੇ ਹੈ, ਤੁਸੀਂ ਘਰੇ ਰਹੋ, ਤੁਹਾਡੇ ਘਰੇ ਦਿਹਾੜੀ ਪਹੁੰਚਾ ਦਿੰਦੇ ਹਾਂ, ਤੁਸੀਂ ਆਪਦੀ ਛੁੱਟੀ ਮਨਾਓ। ਕਹਿਣਾ ਤਾਂ ਐਂ ਸੀ ਜੀ। ਛੁੱਟੀ ਤਾਂ ਸਾਨੂੰ ਮਿਲਣੀ ਚਾਹੀਦੀ ਹੈ, ਪੈਸੇ ਤਾਂ ਸਾਨੂੰ ਦੇਣੇ ਚਾਹੀਦੇ ਨੇ ਜੀ ਸਰਕਾਰ ਨੂੰ। ਉਹਨਾਂ ਨੂੰ ਤਨਖਾਹ ਵੀ ਮਿਲ ਰਹੀ ਹੈ ਜੀ, ਛੁੱਟੀ ਵੀ ਮਿਲ ਰਹੀ ਹੈ ਅਤੇ ਸਾਡੀ ਦਿਹਾੜੀ ਵੀ ਮਰ ਰਹੀ ਹੈ, ਸਾਰੇ ਪੈਸੇ ਵੀ ਮਰ ਰਹੇ ਹੈ।
ਸਰਕਾਰ ਲਗਾਤਾਰ ਕਹਿ ਰਹੀ ਹੈ ਵੀ ਅਸੀਂ ਮਜ਼ਦੂਰਾਂ ਦਾ ਧਿਆਨ ਰੱਖਦੇ ਹਾਂ ਤੇ ਮਜ਼ਦੂਰ ਦੇ ਨਾਲ ਖੜ੍ਹੇ ਹਾਂ। ਜੇ ਸੂਬਾ ਸਰਕਾਰ ਦੀ ਗੱਲ ਕੀਤੀ ਜਾਵੇ, ਭਗਵੰਤ ਸਿੰਘ ਮਾਨ ਵੱਲੋਂ ਵੀ ਬਿਆਨ ਦਿੱਤਾ ਸੀ ਵੀ ਹਰ ਮਜ਼ਦੂਰ ਦੇ, ਹਰ ਵਿਅਕਤੀ ਦੇ ਅਸੀਂ ਨਾਲ ਖੜ੍ਹੇ ਹਾਂ।
ਗੱਲਾਂ ਕਰਦੇ ਆ ਜੀ ਗੱਲਾਂ।
ਸਰ ਜੀ, ਮੈਂ ਤਾਂ ਇੱਕ ਗੱਲ ਕਹੂੰਗਾ, ਠੀਕ ਹੈ ਜੀ, ਚਲੋ ਮੈਂ ਮੰਨਦਾ, ਮੈਂ ਝੂਠ ਵੀ ਨਹੀਂ ਬੋਲਦਾ ਜੀ ਇੰਨਾ। ਚਲੋ ਇਹਨਾਂ ਨੇ 10-10 ਹਜ਼ਾਰ ਰੁਪਏ ਦਿੱਤਾ ਸੀ, ਕਹਿੰਦੇ ਰੇਹੜੀਆਂ ਲਾਓ, ਰੇਹੜੀਆਂ ਲਾਓ। 10-10 ਹਜ਼ਾਰ ਰੁਪਏ ਨਾਲ ਪੂਰੀ ਪੈ ਜੂਗੀ ਜੀ? 10,000 ਤਾਂ ਰੇਹੜੀ ਵੀ ਨਹੀਂ ਆਉਂਦੀ ਜੀ, ਰੇਹੜੀ ਵੀ ਘੱਟੋ ਘੱਟ 15-20 ਹਜ਼ਾਰ ਦੀ ਹੈ। ਜੇ ਇਹਨਾਂ ਨੇ 10-10 ਹਜ਼ਾਰ ਦੇਤਾ ਜਾਂ ਇੱਕ ਇੱਕ ਸਿਲੰਡਰ ਦੇਤਾ ਜਾਂ ਚੁੱਲ੍ਹਾ ਦੇਤਾ, ਕੋਈ ਅਹਿਸਾਨ ਤਾਂ ਨਹੀਂ ਕੀਤਾ ਕਿਸੇ 'ਤੇ। ਸਹੀ ਮੇਨ ਮੁੱਦਾ ਰੋਟੀ, ਕੱਪੜਾ, ਮਕਾਨ ਦਾ ਹੁੰਦਾ, ਠੀਕ ਹੈ ਨਾ ਜੀ। ਹੁਣ ਇਹ ਕਹਿੰਦੇ ਥਾਵਾਂ, ਕਿਹਨਾਂ ਨੂੰ ਥਾਵਾਂ ਬਣਾ ਕੇ ਦਿੱਤੀਆਂ? ਮੈਂ ਤਾਂ ਦੇਖਿਆ ਨਹੀਂ। ਜਾਂ ਤਾਂ ਮੈਂ ਆਪਦੀ ਅੱਖਾਂ ਨਾਲ ਦੇਖਿਆ ਹੋਵਾਂ, ਫਿਰ ਤਾਂ ਮੈਂ ਕਹਾਂ ਹਾਂ ਵੀ ਥਾਵਾਂ ਦਿੱਤੀਆਂ। ਹੁਣ ਦੇਖੋ, ਆਹ ਥਰਮਲ ਬੰਦ ਪਏ ਆ, ਮਿੱਲਾਂ ਬੰਦ ਪਈਆਂ ਕਈ, ਠੀਕ ਹੈ ਜੀ। ਸਰਕਾਰ ਨੇ ਮਸ਼ੀਨਾਂ ਕੱਢਤੀਆਂ, ਲੇਬਰ ਦਾ ਤਾਂ ਕੰਮ ਹੀ ਨਹੀਂ ਰਿਹਾ। ਅਸੀਂ ਤਾਂ ਭੁੱਖੇ ਮਰੀ ਜਾਂਦੇ ਹਾਂ ਜੀ। ਅਸੀਂ ਤਾਂ ਆਪਦਾ ਮੰਗ ਤੰਗ ਕੇ ਕਦੇ ਲੋਨ ਚੱਕ ਲਿਆ, ਕਦੇ ਆਹ ਚੱਕ ਲਿਆ, ਕਦੇ ਉਹ ਚੱਕ ਲਿਆ, ਕਦੇ ਉਹ ਚੱਕ ਲਿਆ, ਕਦੇ ਘਰੇ ਬੱਠਲ ਵੇਚਤਾ ਹੈਂ, ਕਦੇ ਕੋਈ ਲੋਹਾ ਲੱਕੜ ਵੇਚਤਾ। ਜਨਾਨੀ ਨੂੰ ਪੁੱਛ ਲਿਆ ਘਰੇ ਜਾ ਕੇ, ਕੋਈ ਲੋਹਾ ਲੂਹਾ ਹੈਗਾ ਉਹ ਵੇਚ ਦੇ, 50 ਰੁਪਏ ਬਣ ਜਾਣਗੇ। ਆਟਾ ਅੱਜ ਦਾ ਦਿਨ ਲਿਆ, ਕੱਲ੍ਹ ਮੇਰੀ ਦਿਹਾੜੀ ਲੱਗ ਜੂਗੀ, ਕੋਈ ਨਾ ਕੱਲ੍ਹ ਦਾ ਆਪਾਂ ਕਰ ਲਾਂਗੇ, ਕੱਲ੍ਹ ਦੀ ਗੱਲ ਦੇਖਾਂਗੇ। ਬਸ ਚੱਲੀ ਜਾਂਦਾ ਜੀ ਗੁਜ਼ਾਰਾ, ਕੀ ਕਰੀਏ ਅਸੀਂ।
ਹੋਰ ਵੀ ਨੇ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਕਿਹੜੇ ਪਿੰਡੋਂ ਨੇ?
ਪਿੰਡ ਜੀ ਮੇਰਾ ਸਿਵੀਆਂ।
ਕਿੰਨੇ ਕਿਲੋਮੀਟਰ ਆ ਇੱਥੋਂ?
ਇੱਥੋਂ ਪੈ ਜਾਂਦਾ ਜੀ 8-10 ਕਿਲੋਮੀਟਰ।
ਕਾਹਦੇ ਤੇ ਆਉਂਦੇ ਆ ਫਿਰ?
ਸਾਈਕਲ ਤੇ ਆਉਂਦਾ ਜੀ।
ਕਿੰਨੀਆਂ ਦਿਹਾੜੀਆਂ ਲੱਗ ਜਾਂਦੀਆਂ ਮਹੀਨੇ 'ਚ?
ਦਿਹਾੜੀ 'ਚ ਆਹੀ 10-15 ਦਿਹਾੜੀਆਂ ਲੱਗਦੀਆਂ ਜੀ।
ਅੱਜ ਲੇਬਰ ਡੇ ਆ, ਸਰਕਾਰ ਵੱਲੋਂ ਛੁੱਟੀ ਮਨਾਈ ਜਾ ਰਹੀ ਆ ਤੇ ਮੁੱਖ ਮੰਤਰੀ ਵੱਲੋਂ ਵੀ ਲੇਬਰ ਡੇ ਨੂੰ ਲੈ ਕੇ ਪੋਸਟ ਵੀ ਪਾਈ ਗਈ। ਕਿਵੇਂ ਦੇਖਦੇ ਹੋ ਵੀ ਸਰਕਾਰ ਦੀ ਜਿਹੜੀ ਛੁੱਟੀ ਆ ਉਹਨੂੰ ਕਿਵੇਂ ਦੇਖਦੇ ਹੋ ਜਾਂ ਲੇਬਰ ਦੀ ਹਾਲਾਤ ਕਿਹੋ ਜਿਹੇ?
ਛੁੱਟੀ ਤਾਂ ਹੋਣੀ ਨਹੀਂ ਚਾਹੀਦੀ ਸਾਡੇ ਹਿਸਾਬ। ਛੁੱਟੀ ਤਾਂ ਸਾਡੀ ਤਾਂ ਛੁੱਟੀ ਹੈ ਹੀ ਨਹੀਂ। ਛੁੱਟੀ ਤਾਂ ਸਰਕਾਰੀ ਮੁਲਾਜ਼ਮਾਂ ਦੀ ਛੁੱਟੀ ਹੈ, ਜਿਹੜੀਆਂ 4-4 5-5 ਛੁੱਟੀਆਂ ਉਹਨਾਂ ਨੂੰ ਆਉਂਦੀਆਂ ਵੀ ਆ, 26-26 ਛੁੱਟੀਆਂ ਹੋਰ ਵੀ ਉਹਨਾਂ ਨੂੰ ਮਿਲ ਜਾਂਦੀਆਂ ਗੀਆਂ ਮਹੀਨੇ 'ਚ। ਕਿਤੇ ਟੂਰ ਕਰਨ ਜਾਂਦੇ ਆ, ਉਹ ਵੀ ਛੁੱਟੀਆਂ ਉਹਨਾਂ ਨੂੰ ਮਿਲ ਜਾਂਦੀਆਂ। ਸਾਡੇ ਵਰਗੇ ਤਾਂ ਐਂ ਵੀ ਦਿਹਾੜੀ ਲਾਉਣਗੇ ਤਾਂ ਖਾਣਗੇ, ਨਹੀਂ ਤਾਂ ਭੁੱਖੇ ਇੱਥੋਂ ਘਰ ਨੂੰ ਮੁੜ ਕੇ ਹੀ ਜਾਣਗੇ ਜੀ।
ਹਾਲਾਤ ਕਿਹੋ ਜਿਹੇ ਨੇ ਜੇ ਸਾਰੇ ਮਜ਼ਦੂਰਾਂ ਦੀ ਗੱਲ ਕਰਦੀ ਹੈ, ਕਿਵੇਂ ਟਾਈਮ ਪਾਸ ਹੁੰਦਾ?
ਹਾਲਾਤ ਤਾਂ ਮਜ਼ਦੂਰਾਂ ਦੇ ਹੁਣ ਇਹ ਦੇਖੋ ਜੀ, ਜਦੋਂ ਹੁਣ ਇੱਥੇ ਕੋਈ ਲੈਣ ਆਉਂਦਾ ਗਾ, ਕੋਈ ਆ ਜਾਂਦਾ ਗਾ ਲੇਬਰ ਲੈਣ ਵਾਸਤੇ, ਹਰੇਕ ਨੂੰ ਐਂ ਹੁੰਦਾ ਵੀ ਚੱਲ ਮੇਰੀ ਗੱਲ ਹੋ ਜੇ, ਮੈਂ ਜਾ ਵੜਾਂ ਇਹਦਾ ਕੰਮ। ਜੇ ਕਿਸੇ ਨੇ ਜੇ 500 'ਚ ਗੱਲ ਕਰਤੀ, ਦੂਜਾ ਕਹਿੰਦਾ ਬਈ ਮੈਂ 250 'ਚ ਜਾ ਵੜਦਾ, ਕਰ ਦੇਣਾ ਕੰਮ। ਕਈ ਅਗਲਾ ਕਹਿੰਦਾ ਬਈ ਮੈਂ 200 ਦੇ ਦੀ ਮੈਨੂੰ, ਮੈਂ ਜਾ ਵੜੂੰਗਾ। ਫਿਰ ਗਾਂਹ ਗਏ ਨੂੰ ਉਹ ਵੀ ਨਹੀਂ ਪਤਾ ਵੀ ਪੂਰੇ ਮਿਲਦੇ ਕਿ ਨਹੀਂ ਮਿਲਦੇ ਕਿਸੇ ਨੂੰ। ਕਈ ਵਾਰ ਅਗਲੇ ਨੂੰ ਐ ਨਹੀਂ ਪਤਾ ਰਾਹ 'ਚੋਂ ਮੋੜ ਦੇਣ। ਇਹੋ ਜਿਹੇ ਹਾਲਾਤ ਆ।
ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਆ, ਜਿਵੇਂ ਲੇਬਰ ਕਾਰਡ ਵੀ, ਲਾਭਪਾਤਰੀ ਕਾਰਡ ਜਿਹਨੂੰ ਕਹਿ ਦਿੰਦੇ, ਉਹ ਵੀ ਬਣਾਇਆ ਜਾਂਦਾ, ਉਹ ਤਾਂ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ।
ਉਹ ਵੀ ਕੋਈ ਸਹੂਲਤ ਨਹੀਂ ਮਿਲਦੀ ਜੀ ਲਾਭਪਾਤਰੀ ਕਾਰਡ ਦੀ ਵੀ। ਮੇਰਾ ਫਾਰਮ ਪਿਆ ਗਾ, ਮੈਂ ਆ ਭਰ ਕੇ ਅੱਧਾ ਰੱਖੀ ਬੈਠਾ ਗਾ। ਉਹ ਹੁਣ ਮੇਰੇ ਫਾਰਮ ਨੂੰ ਕਿਹਾ ਗਿਆ ਗਾ, ਉਹ ਕਹਿੰਦੇ ਵੀ ਜੇ ਮੰਨ ਲਾ ਵੀ ਜਿਹੜੇ ਘਰਾਂ 'ਚ ਤੁਸੀਂ ਕੰਮ ਕਰਦੇ ਆ, ਉਹਨਾਂ ਘਰਾਂ ਦੇ ਵਿੱਚੋਂ ਮਤਲਬ ਕਿ ਵੀ ਸਾਈਨ ਕਰਵਾ ਕੇ ਲੈ ਕੇ ਆਓ, ਉਹਨਾਂ ਦਾ ਨੰਬਰ ਲਿਖਾ ਕੇ ਲੈ ਕੇ ਆਓ। ਉਹ ਹੁਣ ਅਗਲਾ ਕੋਈ ਲਿਖ ਕੇ ਨਹੀਂ ਦਿੰਦਾ ਨੰਬਰ। ਅਗਲਾ ਕਹਿੰਦਾ ਇਹ ਤਾਂ ਸਰਕਾਰੀ ਠੇਕੇਦਾਰ ਤੋਂ ਮੋਹਰ ਲੱਗੂਗੀ, ਸਰਕਾਰੀ ਠੇਕੇਦਾਰ ਤੋਂ ਸਾਈਨ ਕਰਵਾਓ। ਵੀ ਉਹ ਅਗਲੇ ਨੂੰ ਕਹਿੰਦੇ ਵੀ, ਉਹ ਕਹਿੰਦੇ ਵੀ ਪੁੱਛ ਕੇ ਸਾਨੂੰ ਪੁੱਛ ਦੱਸ ਕਰਕੇ ਪਰੇਸ਼ਾਨ ਕਰਨਗੇ, ਅਗਲਾ ਦਿੰਦੇ ਨਹੀਂ ਨੰਬਰ, ਲਿਖ ਕੇ ਨਹੀਂ ਦਿੰਦੇ।
ਹਾਂ, ਜਿਵੇਂ ਸਰਕਾਰ ਦੀ ਪਾਲਿਸੀ ਬਣਾਈ ਵੀ ਲਿਖ ਕੇ ਲਿਆਉਣ, ਜਦੋਂ ਤੁਸੀਂ ਕੰਮ ਬਦਲ ਬਦਲ ਕੇ ਜਾਂਦੇ ਹੋ, ਲਗਾਤਾਰ ਚੱਲਦਾ ਨਹੀਂ, ਉਹ ਲਿਖ ਕੇ ਨਹੀਂ ਦਿੰਦਾ, ਹਨਾ?
ਹਾਂ, ਉਹ ਲਿਖ ਕੇ ਨਹੀਂ ਦਿੰਦਾ ਗਾ ਜੀ। ਉਹ ਜਿਵੇਂ ਹੁਣ ਜੇ ਕਿਸੇ 10 ਦਿਨ ਕਿਤੇ ਕੰਮ ਲੱਗ ਵੀ ਗਿਆ, ਆਪਾਂ ਕਿਸੇ ਦੇ ਘਰੇ ਕੰਮ ਕਰਦੇ ਹਾਂ, ਪਰ ਉਹ ਲਿਖ ਕੇ ਨਹੀਂ ਦਊਗਾ। ਅਗਲਾ ਕਹਿ ਦਊਗਾ ਯਾਰ ਵੀ ਹੁਣ ਇਹ ਮੈਂ 10 ਦਿਨਾਂ ਦਾ ਤੈਨੂੰ ਕੀ ਲਿਖ ਕੇ ਦੇਵਾਂ। ਮੇਰੇ ਕੋਲ ਫਾਰਮ ਪਿਆ ਗਾ, ਘਰੇ ਪਿਆ, ਮੈਂ ਉਹ ਅੱਧ ਵਿਚਾਲੇ ਪਿਆ ਗਾ, ਨਾ ਮੈਂ ਉਹ ਭਰਦਾ ਤੇ ਨਾ ਮੈਂ ਉੱਥੇ ਜਾਂਦਾ ਗਾ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ, ਜਿਵੇਂ ਅੱਜ ਦਾ ਦਿਨ ਲੇਬਰ ਡੇ ਆ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਵੀ ਛੁੱਟੀ ਤਾਂ ਮੁਲਾਜ਼ਮਾਂ ਨੂੰ ਆ ਪਰ ਲੇਬਰ ਨੂੰ ਤਾਂ ਹੈ ਨਹੀਂ।
ਹਾਂਜੀ।
ਕੀ ਸਰਕਾਰ ਨੂੰ ਜੇ ਕੋਈ ਸਲਾਹ ਲੈਣਾ ਚਾਹਵੇ ਜਾਂ ਦੇਣਾ ਚਾਹੋ ਤਾਂ ਕੀ ਦੇਣੀ ਚਾਹੀਦੀ ਹੈ ਸਰਕਾਰ ਨੂੰ?
ਸਲਾਹ ਤਾਂ ਹੁਣ ਐ ਜੀ, ਮਤਲਬ ਜੇ ਹੁਣ ਇਹਦੀ ਤਾਂ ਜਿਹੜੀ ਲੇਬਰ ਆ, ਲੇਬਰ ਦੀ ਤਾਂ ਕੋਈ ਬਣ ਹੀ ਨਹੀਂ ਰਹੀ ਨਾ ਕੋਈ। ਲੇਬਰ ਕਿਹੜੇ ਹਿਸਾਬ ਨਾਲ ਸਲਾਹ ਦੇ ਦੂ ਵੀ ਉਹਦੇ ਕੋਲ ਜੇ ਤਾਂ ਘਰੇ ਸਰਦਾ ਹੋਵੇ ਫਿਰ ਬੰਦਾ ਛੁੱਟੀ ਕਰ ਸਕਦਾ। ਜਾਂ ਮੰਨ ਲਾ ਵੀ ਹੁਣ ਮਕਾਨ ਕਿਰਾਏ 'ਤੇ ਆ, ਮਕਾਨ ਕਿਰਾਏ 'ਤੇ ਅਗਲਾ ਮਹੀਨਾ ਤਾਂ ਆਇਆ ਹੀ ਰਹਿੰਦਾ ਗਾ, 4500 5000 ਰੁਪਇਆ ਅਗਲਾ ਦਿੰਦਾ ਗਾ। ਜੇ ਦਿਹਾੜੀ ਲੱਗੂਗਾ, ਐਂ ਹੁੰਦਾ ਫਿਕਰ ਵੀ ਯਾਰ ਅੱਜ ਦਿਹਾੜੀ ਲੱਗ ਜੇ, ਕੱਲ੍ਹ ਵਾਲਾ 500 ਬਚ ਜੇ, ਉਹਨੂੰ ਦੇ ਦਿਆਂਗੇ, ਮਕਾਨ ਮਾਲਕ ਨੂੰ ਦੇ ਦਿਆਂਗੇ। ਨਹੀਂ, ਮਕਾਨ ਮਾਲਕ ਆ ਕੇ ਬੋਲਦਾ, ਫਿਰ ਅਗਲਾ ਸਮਾਨ ਚੁਕਾ ਦਿੰਦਾ, ਭਾਈ ਚੱਕੋ, ਫਿਰ ਅਸੀਂ ਕਿੱਥੇ ਰੱਖੀਏ?
ਸੋ ਇਹ ਤੁਸੀਂ ਮਜ਼ਦੂਰ ਆ ਜਿਹੜੇ ਬਠਿੰਡਾ ਦੇ ਲੇਬਰ ਚੌਂਕ ਵਿੱਚ ਖੜੇ ਆ, ਜਿਨ੍ਹਾਂ ਨੇ ਆਪਣਾ ਦੁੱਖ ਦਰਦ ਬਿਆਨ ਕੀਤਾ। ਉਹਨਾਂ ਨੇ ਜਿਹੜੀ ਲਾਭਪਾਤਰੀ ਕਾਰਡ ਆ, ਜਿਹਨੂੰ ਲੇਬਰ ਕਾਰਡ ਵੀ ਕਿਹਾ ਜਾਂਦਾ, ਉਹ ਵੀ ਉਹਨਾਂ ਨੇ ਕਿਹਾ ਵੀ ਜਿਨ੍ਹਾਂ ਦੇ ਘਰਾਂ 'ਚ ਅਸੀਂ ਕੰਮ ਕਰਦੇ ਆ, ਸਰਕਾਰ ਦੇ ਨਿਯਮ ਨੇ ਵੀ ਜਿੱਥੇ ਤੁਸੀਂ ਕੰਮ ਕਰਦੇ ਹੋ ਉਹਨਾਂ ਤੇ ਲਿਖਵਾ ਕੇ ਲਿਆਓ, ਪਰ ਉਹ ਕਹਿੰਦੇ ਵੀ ਜਿਹਦੇ ਕਿ ਅਸੀਂ ਘਰ ਤੇ ਕੰਮ ਕਰਦੇ ਆ, ਕਿਉਂਕਿ ਵੱਖਰੇ ਵੱਖਰੇ ਘਰਾਂ 'ਚ ਕੰਮ ਕਰਦੇ ਆ, ਪਰ ਉਹ ਸਾਨੂੰ ਲਿਖ ਕੇ ਨਹੀਂ ਦਿੰਦੇ, ਜਿਸ ਕਾਰਨ ਜਿਹੜਾ ਲੇਬਰ ਕਾਰਡ ਆ ਉਹ ਨਹੀਂ ਬਣ ਸਕਾ ਤੇ ਉਹਦੇ ਕਾਰਨ ਜਿਹੜੀਆਂ ਸਹੂਲਤਾਂ ਵਾ ਉਹ ਵੀ ਨਹੀਂ ਲੈ ਸਕਦੇ। ਨਾਲ ਹੀ ਜਿਹੜਾ ਸਰਕਾਰ ਕੋਲੇ ਡਾਟਾ ਵਾ, ਇੱਕ ਲੇਬਰ ਕਾਰਡ ਦੇ ਥਰੂ ਹੀ ਜਿਹੜਾ ਡਾਟਾ ਉਹ ਇਕੱਠਾ ਕੀਤਾ ਜਾਂਦਾ, ਪਰ ਜਿਹਦਾ ਲੇਬਰ ਕਾਰਡ ਹੀ ਨਹੀਂ ਬਣਿਆ ਫਿਰ ਉਹ ਡਾਟਾ ਵੀ ਕਿਵੇਂ ਉਹ ਸਰਕਾਰ ਕੋਲੇ ਜਾਵੇਗਾ ਤਾਂ ਸਹੂਲਤਾਂ ਵੀ ਕਿਵੇਂ ਲਵੇਗਾ? ਇਹ ਵੀ ਵਿਚਾਰਨ ਦੀ ਗੱਲ ਆ। ਤੇ ਛੁੱਟੀ ਦੀ ਗੱਲ ਕੀਤੀ ਆ ਵੀ ਜਿਹੜੀ ਛੁੱਟੀ ਆ ਉਹ ਬੰਦ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਤਨਖਾਹਾਂ ਲੈਂਦੇ ਨੇ ਮੁਲਾਜ਼ਮ ਉਹਨਾਂ ਨੂੰ ਹੀ ਛੁੱਟੀ ਮਿਲਦੀ ਆ, ਲੇਬਰ ਦੀ ਛੁੱਟੀ ਨਹੀਂ ਹੁੰਦੀ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।